ਮੈਂ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਫਿਜ਼ੀਕਲ ਲੈਕਚਰਰ ਐਜ਼ ਅ ਸਪੋਰਟਸ ਟੀਚਰ ਸੀਗਾ ਜੀ ਮੇਰੀ ਗੇਮ ਅੱਛੀ ਹੋਣ ਕਰਕੇ ਜੀ ਚਲੋ ਮੈਨੂੰ ਪ੍ਰੈਕਟੀਕਲ ਮੇਰਾ ਵਧੀਆ ਸੀਗਾ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਫੀਲਡ ਦੇ ਵਿੱਚ ਮੈਨੂੰ ਅੱਗੇ ਜਾਣ ਦਾ ਮੌਕਾ ਮਿਲਿਆ ਜੀ ਜਿਹਦੇ ਵਿੱਚ ਮੈਂ ਨਾਗਪੁਰ ਓਟੀਏ ਟ੍ਰੇਨਿੰਗ ਅਕੈਡਮੀ ਆ ਜੀ ਅਫਸਰ ਟ੍ਰੇਨਿੰਗ ਅਕੈਡਮੀ ਉੱਥੋਂ ਮੈਂ ਟੌਪ ਕੀਤਾ ਜੀ ਫਾਇਰਿੰਗ ਦੇ ਵਿੱਚ ਵੀ ਪ੍ਰੈਕਟੀਕਲ ਦੇ ਵਿੱਚ ਵੀ ਤੇ ਫਿਰ ਮੇਰਾ ਆ ਕੇ ਐਗਰੀਮੈਂਟ ਮੇਰਾ ਵਧੀਆ ਲੱਗਿਆ ਜੀ ਮੈਨੂੰ ਨੇਵੀ ਦਾ ਜ ਨਹੀਂ ਸਮਝ ਲੋ ਜੀ ਮੈਂ ਫਤੇਗੜ ਸਾਹਿਬ ਦਾ ਐਸੋਸੀਏਟ ਐਨ ਸੀ ਸੀ ਆਫੀਸਰ ਲਈ ਮੈਨੂੰ ਚੁਣਿਆ ਗਿਆ ਜੀ 파ਦਰ ਸਾਹਿਬ ਦੀ ਐਕਸਪਾਇਰ ਹੋਣ ਕਰਕੇ ਜੀ ਮੈਨੂੰ ਇਮੀਡੀਏਟਲੀ ਸਾਈਨ ਦੇ ਕੇ ਤੇ ਫਿਰ ਮੈਨੂੰ ਖੇਤੀ ਵੱਲ ਆਉਣਾ ਪਿਆ ਜੀ ਡਾਕਟਰ ਕਾਮ ਸਿੰਘ ਪੰਨੂ ਜੀ ਆਈ ਐਸ ਆਫੀਸਰ ਨੇ ਜੀ ਤੇ ਉਹ ਜਿਹੜੇ ਰਾਉਂਡ ਕਲਾਸ ਫਾਊਂਡੇਸ਼ਨ ਨੂੰ ਚਲਾ ਰਹੇ ਨੇ ਜੀ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਨੇ ਜਿਹੜੀ ਇਹ ਬੱਟਾਂ ਦੇ ਬੈੱਡਾਂ ਦੇ ਉੱਪਰ ਜਿਹੜੀ ਕਣਕ ਦੀ ਬਜਾਈ ਸ਼ੁਰੂ ਕੀਤੀ ਆ ਬੈਨੀਫਿਟ ਇਹ ਹੈ ਇਹਦੇ ਉੱਪਰ ਆਪਾਂ ਨੇ ਚਪਾਤੀ ਨੰਬਰ 1 ਕਣਕ ਦਾ ਜਿਹੜਾ ਸੀਡ ਆ ਉਹ ਪੈਦਾ ਕੀਤਾ ਜੀ ਇਹ ਕਹਿੰਦੇ ਨਹੀਂ ਹੁੰਦੇ ਵੀ ਵਧੀਆ ਜਿਹੜੀ ਸਿਹਤ ਸਭ ਤੋਂ ਪਹਿਲਾਂ ਜਿਹੜੀ ਸਿਹਤ ਆ ਉਹ ਜ਼ਰੂਰੀ ਹੈ ਜੀ ਆਪਾਂ ਇਸ ਟਾਈਮ ਪਿੰਡ ਸਲਾਣਾ ਜ਼ਿਲ੍ਹਾ ਫਤਿਹਗੜ ਸਾਹਿਬ ਆਪਾਂ ਆਪਣੇ ਫਾਰਮ ਤੇ ਬੈਠੇ ਆ ਜੀ ਜਿਹਨੂੰ ਆਪਾਂ ਪੁੱਲਰ ਆਰਗੈਨਿਕ ਫਾਰਮ ਦੇ ਨਾਮ ਨਾਲ ਜਾਣਿਆ ਜਾਂਦਾ ਜੀ ਪੰਜਾਬ ਦੇ ਵਿੱਚ ਇਹ ਜਿਹੜਾ ਨਾਮ ਹੈ ਜੀ ਮੇਰੇ ਫਾਦਰ ਸਾਹਿਬ ਨੇ ਰੱਖਿਆ ਸੀਗਾ ਜੀ ਤੇ ਜਿਹੜੇ ਮੇਰੇ ਫਾਦਰ ਸਾਹਿਬ ਨੇ ਜੀ ਉਹ 2024 ਨੂੰ 28 ਦਸੰਬਰ ਨੂੰ ਪਿਛਲੇ ਸਾਲ ਉਹਨਾਂ ਉਹ ਐਕਸਪਾਇਰ ਹੋ ਗਏ ਜੀ ਜਿਹੜੀ ਆਪਾਂ ਇਹ ਖੇਤੀ ਹੈ ਜੀ ਆਰਗੈਨਿਕ ਖੇਤੀ ਕਰ ਰਹੇ ਹਾਂ ਪਿਛਲੇ 14-15 ਸਾਲਾਂ ਤੋਂ ਆਰਗੈਨਿਕ ਫਾਰਮਿੰਗ ਕਰਦੇ ਆ ਜੀ ਜਿਹੜਾ ਆਪਣਾ ਫਾਰਮ ਹੈ ਜੀ ਉਹ ਪੰਜਾਬ ਐਗਰੋ ਤੋਂ ਰਜਿਸਟਰਡ ਹੈ ਜੀ ਤੇ 5 ਏਕੜ ਦੇ ਵਿੱਚ ਆਪਾਂ ਆਰਗੇਨਿਕ ਫਾਰਮਿੰਗ ਕਰਦੇ ਆਂ ਜੀ ਤੇ ਜਿਵੇਂ ਆਪਾਂ ਕਹਿ ਲਈ ਮੈਂ ਪਹਿਲਾਂ ਤੁਹਾਨੂੰ ਆਪਣੇ ਬਾਰੇ ਦੱਸ ਲਵਾਂ ਜੀ ਮੇਰਾ ਨਾਮ ਸਿਮਰਨਜੀਤ ਸਿੰਘ ਭੁੱਲਰ ਹੈ ਜੀ ਮੈਂ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਦੇਸ਼ ਭਗਤ ਯੂਨੀਵਰਸਿਟੀ ਦੇ ਵਿੱਚ ਫਿਜ਼ੀਕਲ ਲੈਕਚਰਰ ਐਜ਼ ਅ ਸਪੋਰਟਸ ਟੀਚਰ ਸੀਗਾ ਜੀ ਤੇ ਉਹਦੇ ਵਿੱਚ ਮੈਂ ਨਾਲ ਦੇ ਨਾਲ ਜੀ ਚਲੋ ਮੇਰੀ ਗੇਮ ਅੱਛੀ ਹੋਣ ਕਰਕੇ ਜੀ ਚਲੋ ਮੈਨੂੰ ਪ੍ਰੈਕਟੀਕਲ ਮੇਰਾ ਵਧੀਆ ਸੀਗਾ ਸਪੋਰਟਸ ਡਿਪਾਰਟਮੈਂਟ ਦੇ ਵਿੱਚ ਫੀਲਡ ਦੇ ਵਿੱਚ ਮੈਨੂੰ ਅੱਗੇ ਜਾਣ ਦਾ ਮੌਕਾ ਮਿਲਿਆ ਜੀ ਜਿਹਦੇ ਵਿੱਚ ਮੈਂ ਨਾਗਪੁਰ ਓਟੀਏ ਟ੍ਰੇਨਿੰਗ ਅਕੈਡਮੀ ਆ ਜੀ ਅਫਸਰ ਟ੍ਰੇਨਿੰਗ ਅਕੈਡਮੀ ਉੱਥੋਂ ਮੈਂ ਟਾਪ ਕੀਤਾ ਜੀ ਫਾਇਰਿੰਗ ਦੇ ਵਿੱਚ ਵੀ ਪ੍ਰੈਕਟੀਕਲ ਦੇ ਵਿੱਚ ਵੀ ਤੇ ਫਿਰ ਮੇਰਾ ਆ ਕੇ ਐਗਰੀਮੈਂਟ ਮੇਰਾ ਵਧੀਆ ਲੱਗਿਆ ਜੀ ਮੈਨੂੰ ਨੇਵੀ ਦਾ ਜਣੀ ਸਮਝ ਲਓ ਜੀ ਮੈਂ ਫਤੇਗੜ ਸਾਹਿਬ ਦਾ ਐਸੋਸੀਏਟ ਐਨਸੀਸੀ ਆਫੀਸਰ ਲਈ ਮੈਨੂੰ ਚੁਣਿਆ ਗਿਆ ਜੀ ਤੇ ਉਸ ਤੋਂ ਬਾਅਦ ਫਾਦਰ ਸਾਹਿਬ ਦੀ ਐਕਸਪਾਇਰ ਹੋਣ ਕਰਕੇ ਜੀ ਮੈਨੂੰ ਇਮੀਡੀਏਟਲੀ ਰਿਜ਼ਾਈਨ ਦੇ ਕੇ ਤੇ ਫਿਰ ਮੈਨੂੰ ਖੇਤੀ ਵੱਲ ਆਉਣਾ ਪਿਆ ਜੀ ਅੱਛਾ ਸਮਨਜੀਤ ਕਿੰਨੇ ਤਰ੍ਹਾਂ ਦੀ ਇੱਥੇ ਤੁਸੀਂ ਜਿਹੜੀ ਹੈਗੀ ਆਰਗੈਨਿਕ ਖੇਤੀ ਕਰਦੇ ਹੋ? ਹਾਂਜੀ ਆਪਾਂ 5 ਏਕੜ ਦੇ ਵਿੱਚ ਜੀ ਪਹਿਲਾਂ ਤੋਂ ਹੀ ਆਪਾਂ ਮੋٹے ਅਨਾਜ ਦੀ ਖੇਤੀ ਕਰਦੇ ਹਾਂ ਜਿੱਦਾਂ ਕਣਕ ਹੋ ਗਿਆ ਜੀ, ਕੰਗਣੀ, ਕੋਧਰਾ, ਰਾਗੀ ਹੋ ਗਿਆ ਜੀ, ਚਨੇ ਹੋਗੇ ਜੀ, ਹਲਦੀ ਹੋਗੀ ਜੀ, ਸੋਇਆਬੀਨ ਹੋਗੀ ਜੀ ਜਿਹੜੀ ਮੌਸਮ ਦੇ ਅਕੋਰਡਿੰਗ ਜੀ, ਸੀਜ਼ਨ ਦੇ ਅਕੋਰਡਿੰਗ ਆਪਾਂ ਮੋٹے ਅਨਾਜਾਂ ਦੀ ਖੇਤੀ ਕਰਦੇ ਹਾਂ ਜੀ। ਅੱਛਾ ਕਣਕ ਦੀ ਉੱਪਰ ਗੱਲ ਕਰਦੇ ਹੋ ਤੁਸੀਂ ਕਣਕ ਦੀ ਜਿਹੜੀ ਬਜਾਈ ਹੈ, ਵੱਖਾਂ ਤੇ ਯਾਨੀ ਬੈਡਾਂ ਤੇ ਕਰ ਰਹੇ ਹੋ। ਇਸ ਨਾਲ ਕੀ ਬੈਨੀਫਿਟ ਮਿਲਦੇ ਹੈ? ਇਹਦਾ ਬੈਨੀਫਿਟ ਇਹ ਹੈ ਜੀ ਡਾਕਟਰ ਕਾਨ ਸਿੰਘ ਪੰਨੂ ਜੀ ਆਈਐਸ ਆਫੀਸਰ ਨੇ ਜੀ ਤੇ ਉਹ ਜਿਹੜੇ ਰਾਉਂਡ ਕਲਾਸ ਫਾਊਂਡੇਸ਼ਨ ਨੂੰ ਚਲਾ ਰਹੇ ਨੇ ਜੀ ਤੇ ਸਾਰੇ ਕਿਸਾਨ ਵੀਰ ਜਾਣਦੇ ਹੀ ਹੋਣਗੇ ਜੀ ਡਾਕਟਰ ਕਾਨ ਸਿੰਘ ਪੰਨੂ ਜੀ ਨੂੰ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਨੇ ਜਿਹੜੀ ਇਹ ਬਟਾਂ ਦੇ ਬੈਡਾਂ ਦੇ ਉੱਪਰ ਜਿਹੜੀ ਕਣਕ ਦੀ ਬਜਾਈ ਸ਼ੁਰੂ ਕੀਤੀ ਆ ਤੇ ਜਿਹੜੀ ਉਹ ਮਸ਼ੀਨ ਸੀਗੀ ਉਹ ਵੀ ਉਹਨਾਂ ਨੇ ਕਾਨ ਸਿੰਘ ਪੰਨੂ ਜੀ ਨੇ ਹੀ ਪ੍ਰੋਵਾਈਡ ਕਰਵਾਈ ਸੀ ਜੀ ਆਪਾਂ ਨੂੰ ਤੇ ਦੂਜਾ ਇਹ ਹੈ ਜੀ ਇਹਦਾ ਬੈਨੀਫਿਟ ਇਹ ਹੈ ਇਹਦੇ ਉੱਪਰ ਆਪਾਂ ਨੇ ਚਪਾਤੀ ਨੰਬਰ 1 ਕਣਕ ਦਾ ਜਿਹੜਾ ਸੀਡ ਆ ਉਹ ਪੈਦਾ ਕੀਤਾ ਜੀ ਤੇ ਉਹਦੇ ਵਿੱਚ ਇੱਕ ਤਾਂ ਬੀਜ ਦੀ ਲਾਗਤ ਬਹੁਤ ਜ਼ਿਆਦਾ ਘੱਟ ਹੁੰਦੀ ਹੈ ਜੀ ਠੀਕ ਹੈ ਜੀ ਦੂਜਾ ਇਹਦੇ ਵਿੱਚ ਇਹ ਹੈ ਜੀ ਪਾਣੀ ਦੀ ਬਚਤ ਬਹੁਤ ਜ਼ਿਆਦਾ ਹੁੰਦੀ ਹੈ ਜੀ ਕਿਉਂਕਿ ਖਾਲੀਆਂ ਦੇ ਵਿੱਚ ਜਿਹੜੀਆਂ ਬੈਡਾਂ ਦੇ ਵਿੱਚ ਖਾਲੀਆਂ ਨੇ ਨਾ ਤੇ ਉਹਨਾਂ ਦੇ ਵਿੱਚ ਪਾਣੀ ਬਹੁਤ ਸੀਮਤ ਮਾਤਰਾ ਦੇ ਨਾਲ ਲੱਗਦਾ ਜੀ ਤੇ ਪਾਣੀ ਉਹਨਾਂ ਕਿ ਲੱਗਦਾ ਜਿੰਨੀ ਇੱਕ ਜਿਹੜਾ ਜਿੱਥੇ ਸੀਡ ਪਿਆ ਹੈ ਜੀ ਧਰਤੀ ਦੇ ਵਿੱਚ ਜ਼ਮੀਨ ਦੇ ਵਿੱਚ ਉਹਨੂੰ ਸਿਲ ਮਿਲ ਸਕੇ ਤੇ ਉਹਦਾ ਜਰਮੀਨੇਸ਼ਨ ਵਧੀਆ ਹੋ ਸਕੇ ਜੀ ਹਾਂਜੀ ਕਿੰਨਾ ਕਿ ਇਹ ਜਿਹੜੀ ਖੁੱਤੀ ਹੈ ਲਾਹੇਵੰਦ ਜ਼ਿਆਦਾ ਸਾਬਤ ਹੈ ਜਾਂ ਦੂਜੀ ਜਿਹੜੀ ਆਮ ਪਸੰਦ ਦੀ ਖੇਤੀ ਕਰਦੇ ਉਹ ਜ਼ਿਆਦਾ ਲਾਈ ਜਾਂਦਾ ਦੇਖੋ ਜੀ ਅਸੀਂ ਪਿਛਲੇ ਮੇਰੇ ਫਾਦਰ ਸਾਹਿਬ ਚਲੋ ਮੈਂ ਤਾਂ ਉਹਨਾਂ ਦੀ ਵਿਰਾਸਤ ਨੂੰ ਉਦਾਂ ਹੀ ਚਲਾ ਰਿਹਾ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਜਿੰਨਾ ਕਿ ਮੇ ਤੋਂ ਹੁੰਦਾ ਜੀ ਮੈਂ ਆਪਣਾ 100% ਦੇ ਰਿਹਾ ਹਾਂ ਜੀ ਬਾਕੀ ਵੱਖ-ਵੱਖ ਹਾਈ ਅਥਾਰਟੀਆਂ ਜਿਵੇਂ ਆਪਣੇ ਫਤੇਗੜ ਸਾਹਿਬ ਆਪਣੇ ਖੇਤੀਬਾੜੀ ਡਿਪਾਰਟਮੈਂਟ ਹੋ ਗਿਆ ਜੀ ਕੇਵੀਕੇ ਡਿਪਾਰਟਮੈਂਟ ਹੋ ਗਿਆ ਜੀ ਲੁਧਿਆਣਾ ਐਗਰੀਕਲਚਰ ਡਿਪਾਰਟਮੈਂਟ ਹੋ ਗਿਆ ਜੀ ਤੇ ਰਾਉਂਡ ਕਲਾਸ ਫਾਊਂਡੇਸ਼ਨ ਇਹ ਸਾਰੇ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਦੇ ਰਹੇ ਨੇ ਹੁਣ ਅੱਗੇ ਗੱਲ ਕਰੀਏ ਜੀ ਆਪਾਂ ਇਨਕਮ ਦੀ ਹੈਨਾ ਜੀ ਇਨਕਮ ਦੇ ਵਿੱਚ ਇਹ ਹੈ ਜੀ ਜਿਹੜੀ ਆਪਣੀਆਂ ਨਾਰਮਲ ਆਪਾਂ ਪੈਸਟੀਸਾਈਡ ਯੂਜ਼ ਕਰਕੇ ਜਾਂ ਆਮ ਕਿਸਾਨ ਵੀਰ ਆਪਣੇ ਖੇਤੀ ਕਰਦੇ ਨੇ ਉਹਦਾ ਸਾਰਾ ਜਿਹੜਾ ਰੇਟ ਆ ਜੀ ਉਹ ਸਰਕਾਰਾਂ ਤੈਅ ਕਰਦੀਆਂ ਨੇ ਜੀ ਫਿਕਸ ਕਰਦੀਆਂ ਨੇ ਠੀਕ ਹੈ ਜੀ ਤੇ ਪਰ ਜਿਹੜੀ ਆਪਣਾ ਅਨਾਜ ਹੈ ਜੀ ਇਹ ਆਪਣਾ ਇੱਥੋਂ ਹੀ ਬੁੱਕ ਹੋ ਜਾਂਦਾ ਜੀ ਮਤਲਬ ਕਿ ਆਪਾਂ ਨੂੰ ਸੇਲ ਪਰਚੇਸ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ ਜੀ ਕਿਉਂਕਿ ਕਹਿੰਦੇ ਨਹੀਂ ਹੁੰਦੇ ਵੀ ਵਧੀਆ ਜਿਹੜੀ ਸਿਹਤ ਸਭ ਤੋਂ ਪਹਿਲਾਂ ਜਿਹੜੀ ਸਿਹਤ ਆ ਉਹ ਜ਼ਰੂਰੀ ਹੈ ਜੀ ਠੀਕ ਹੈ ਜੀ ਜਿੱਦਾਂ ਕਿ ਇਨਸਾਨ ਆ ਜਿਹੜਾ ਉਹ ਮਤਲਬ ਕਿ ਇਨਸਾਨ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਵੀ ਬਿਮਾਰੀਆਂ ਤੋਂ ਬਚਣ ਲਈ ਚੰਗੀ ਡਾਈਟ ਲੈਣੀ ਚਾਹੀਦੀ ਹੈ ਜੀ ਚੰਗੀ ਖਾਦ ਖਰਾਕ ਹੈ ਜਿਹੜੀ ਖਾਣੀ ਚਾਹੀਦੀ ਹੈ ਤਾਂ ਕਿ ਆਪਾਂ ਜ਼ਿੰਦਗੀ ਦੇ ਵਿੱਚ ਆਪਣੇ ਜਿਹੜੀ ਆਪਣਾ ਜਿਹੜਾ ਸਰੀਰ ਆ ਉਹਨੂੰ ਸਾਂਭ ਕੇ ਰੱਖ ਸਕੀਏ ਤੇ ਆਪਣੀ ਸਿਹਤ ਆ ਜਿਹੜੀ ਉਹਨੂੰ ਸੰਭਾਲ ਕੇ ਰੱਖ ਸਕੀਏ ਖੇਤੀਬਾੜੀ ਚ ਜਾਣ ਤੋਂ ਪਹਿਲਾਂ ਹੋਰ ਕਿਸ ਡਿਪਾਰਟਮੈਂਟ ਵਿੱਚ ਵੀ ਜੋਬ ਕਰਦੇ ਆ। ਖੇਤੀਬਾੜੀ ਚ ਜਾਣ ਤੋਂ ਪਹਿਲਾਂ ਜੀ ਮੈਂ ਦੱਸਿਆ ਹੀ ਮੈਂ ਪਹਿਲਾਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਦੱਸਾਂ ਜਿਹੜੀ ਮੇਰੀ ਸਟੱਡੀ ਹੈ ਜੀ ਉਹ ਸ਼ਹੀਦ ਕਾਂਸੀ ਰਾਮ ਕਾਲਜ ਭਾਗੋ ਮਾਜਰਾ ਜੀ ਉੱਥੋਂ ਪੰਜਾਬ ਦਾ ਸਨ 73 ਦਾ ਸਭ ਤੋਂ ਪੁਰਾਣਾ ਕਾਲਜ ਹੈ ਜੀ ਜਿੱਥੋਂ ਮੈਂ ਕੰਟੀਨਿਊ ਮਤਲਬ ਕਿ ਰੈਗੂਲਰ ਸਟੱਡੀ ਕੀਤੀ ਹੈ ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੈ ਜੀ ਉੱਥੋਂ ਤੇ ਉਸ ਤੋਂ ਬਾਅਦ ਫਿਰ ਮੇਰਾ 1 ਸਾਲ ਦਾ ਯੋਗੇ ਦੀ ਡਿਗਰੀ ਸੀਗੀ ਮੇਰੇ ਕੋਲ ਜੀ ਫਿਰ ਕੰਪਿਊਟਰ ਦਾ ਡਿਪਲੋਮਾ ਸੀਗਾ ਜੀ ਫਿਰ ਉਸ ਤੋਂ ਬਾਅਦ ਜੀ ਚਲੋ ਮੈਨੂੰ ਟੀਚਿੰਗ ਦੇ ਵਿੱਚ ਵਿੱਚ ਨਾਲ-ਨਾਲ ਮੈਨੂੰ ਪੜਨ ਦਾ ਵੀ ਸ਼ੌਂਕ ਸੀਗਾ ਤੇ ਮੇਰੇ ਫਾਦਰ ਸਾਹਿਬ ਨੂੰ ਵੀ ਸ਼ੌਂਕ ਸੀਗਾ ਵੀ ਚਲੋ ਵੀ ਬੇਟਾ ਪੜੇ ਜੀ ਵੀ ਚਲੋ ਖੇਤੀ ਮੈਂ ਕਰੇ ਰਿਹਾ ਮੈਂ ਜਦੋਂ ਹਾਰਡਵਰਕ ਹੁੰਦਾ ਸੀ ਉਦੋਂ ਅਸੀਂ ਰਲ ਮਿਲ ਕੇ ਦੋਵੇਂ ਜਾਣੇ ਕਰੀ ਜਾਂਦੇ ਸੀਗੇ ਸਾਰੀ ਐਡਜਸਟਮੈਂਟ ਜੀ ਤੇ ਜਾਨੀ ਕਿ ਜਿਹੜੇ ਜਿਸ ਕਾਲਜ ਦੇ ਵਿੱਚ ਮੈਂ ਪੜਿਆ ਜੀ ਤੇ ਉਹਦਾ ਇਹ ਸੀਗਾ ਜੀ ਮੈਂ ਮੰਨ ਲਓ ਜਿੰਨੇ ਵੀ ਪੰਜਾਬ ਦੇ ਵਿੱਚ ਫਿਜ਼ੀਕਲ ਕਾਲਜ ਨੇ ਜੀ ਜੇ ਉਹਨਾਂ ਦੇ 10 ਬੱਚੇ ਇੰਟਰਵਿਊ ਤੇ ਬੈਠੇ ਨੇ ਤਾਂ ਇੱਕ ਬੱਚਾ ਫਿਜ਼ੀਕਲ ਕਾਲਜ ਸ਼ਹੀਦ ਕਾਂਸੀ ਰਾਮ ਦਾ ਬੈਠਾ ਤਾਂ ਉਹਦੀ ਇੰਟਰਵਿਊ ਨਹੀਂ ਸੀ ਲਈ ਜਾਂਦੀ ਕਿਉਂਕਿ ਉੱਥੇ ਬਹੁਤ ਜ਼ਿਆਦਾ ਹਾਰਡਵਰਕ ਕਰਵਾਇਆ ਜਾਂਦਾ ਸੀਗਾ ਜੀ ਡਾਕਟਰ ਭੁਪਿੰਦਰ ਸਿੰਘ ਘੁੰਮਣ ਹੋਣ ਉਹ ਗੁਰੂਗ੍ਰਾਂਤ ਸਾਹਿਬ ਯੂਨੀਵਰਸਿਟੀ ਦੇ ਡਾਇਰੈਕਟਰ ਨੇ ਜੀ ਤੇ ਉਹ ਆਲ ਇੰਡੀਆ ਜਮਨਾਸਟਿਕ ਦੇ ਵੀ ਡਾਇਰੈਕਟਰ ਨੇ ਜੀ ਤੇ ਉਹਨਾਂ ਦੇ ਕੋਲ ਮੈਂ 6 ਸਾਲ ਰਹਿ ਕੇ ਮਤਲਬ ਕਿ ਆਪਣੀ ਜਿਹੜੀ ਪੜ੍ਹਾਈ ਆ ਪੂਰੀ ਕੀਤੀ ਆ ਜੀ ਹਾਂਜੀ ਗਵਰਨਮੈਂਟ ਸਰਵਿਸ ਦੀ ਤੁਸੀਂ ਜ਼ਿਕਰ ਕੀਤਾ ਸੀ 2020 ਹਾਂਜੀ ਗਵਰਨਮੈਂਟ ਜੌਬ ਦਾ ਸੀਗਾ ਜੀ ਮੈਂ ਨਾ ਨੇਵੀਜ ਵਿੱਚ ਸਕੂਲਾਂ ਦੇ ਵਿੱਚ ਜੀ ਕਾਲਜਾਂ ਦੇ ਵਿੱਚ ਨੇਵੀ ਆਪਾਂ ਐਨਸੀਸੀ ਜੁਆਇਨ ਕਰਵਾਉਂਦੇ ਆ ਜੀ ਬੱਚਿਆਂ ਨੂੰ ਉਹਦਾ ਮੈਂ ਪਹਿਲਾਂ ਸੀਗਾ ਜੀ ਪ੍ਰਾਈਵੇਟ ਸੈਕਟਰ ਦੇ ਵਿੱਚ ਮੈਂ ਜੌਬ ਕਰਦਾ ਸੀਗਾ ਜੀ ਤੇ ਉਹਦੇ ਵਿੱਚ ਸਮਝ ਲਓ ਜੀ ਸਹੂਲਤਾਂ ਸੀਗੀਆਂ ਜਿਹੜੀਆਂ ਸਹੂਲਤਾਂ ਇਹ ਸੀਗੀਆਂ ਜੀ ਜਿਹੜੇ ਆਪਣੇ ਕਹਿ ਦਈਏ ਜੀ ਆਪਾਂ ਮੈਂ ਸੀਗਾ ਜੀ ਜਿਹੜੀ ਆਪਣੀ ਨਾਗਪੁਰ ਓਟੀਏ ਟ੍ਰੇਨਿੰਗ ਅਕੈਡਮੀ ਹੈ ਜੀ ਉਥੇ ਸਾਨੂੰ ਜਾਣ ਦਾ ਮੌਕਾ ਮਿਲਿਆ ਜੀ ਜਾਣ ਦਾ ਮੌਕਾ ਮਿਲਿਆ ਅਸੀਂ ਤਿੰਨ ਪਰਸਨ ਸੀਗੇ ਜੀ ਪੰਜਾਬ ਦੇ ਵਿੱਚੋਂ ਇੱਕ ਸੀਗੇ ਜੀ ਆਪਣੇ ਸਕੂਲ ਹੈ ਜੀ ਪੀਪੀਐਸ ਨਾਬਾ ਉਥੋਂ ਦਵਿੰਦਰ ਜੀ ਸੀਗੇ ਜੀ ਤੇ ਡੀਏਵੀ ਪੁਲਿਸ ਪਬਲਿਕ ਸਕੂਲ ਹੈ ਜੀ ਉਥੋਂ ਸੀਗੇ ਜੀ ਸਰਜੀ ਆਪਣੇ ਹਰਦੀਪ ਜੀ ਸੌਰੀ ਗੁਰਦੀਪ ਜੀ ਤੇ ਉਹਨਾਂ ਦਾ ਤੇ ਮੈਂ ਸੀਗਾ ਜੀ ਨਾਲ ਤੇ ਅਸੀਂ ਤਿੰਨਾਂ ਨੇ ਚਲੋ ਉੱਥੇ ਜਾ ਕੇ ਜੋ ਵੀ ਟ੍ਰੇਨਿੰਗ ਹੁੰਦੀ ਆ ਸਾਰੀ ਅਸੀਂ ਕੀਤੀ ਆਪਣੀ ਹਨਾ ਜੀ ਪਰ ਮੈਨੂੰ ਸੀਗਾ ਜੀ ਬਹੁਤ ਉੱਥੇ ਟਾਪ ਸੀਗਾ ਕੰਪੀਟੀਸ਼ਨ ਜਿੱਮੇ ਵੀ ਆਰਮੀ ਦਾ ਸਿਸਟਮ ਹੁੰਦਾ ਜੀ ਪਰ ਉੱਥੇ ਚਲੋ ਜੀ ਮੈਂ ਆਪਣਾ ਹਾਰਡ ਵਰਕ ਸਾਰਾ ਮਿਹਨਤ ਕਰਕੇ ਜੀ ਮੈਂ ਉਥੋਂ ਟਾਪ ਕੀਤਾ ਜੀ ਆ ਕੇ ਚਲੋ ਮੇਰਾ ਯੂਨੀਵਰਸਿਟੀ ਵੱਲੋਂ ਵਧੀਆ ਐਗਰੀਮੈਂਟ ਲੱਗਿਆ ਜੀ ਫਿਰ ਉਹਦੇ ਵਿੱਚ ਸਾਨੂੰ ਕੰਟੇਨ ਦਾ ਕਾਰਡ ਹੁੰਦਾ ਜੀ ਜਿੱਦਾਂ ਉਹ ਵਧੀਆ ਸਾਰੀਆਂ ਸਹੂਲਤਾਂ ਸੀਗੀਆਂ ਜਿਹੜੀਆਂ ਮਿਲਦੀਆਂ ਸੀਗੀਆਂ ਜੀ ਤੇ ਮੈਂ ਜਿੰਨੇ ਵੀ ਐਨਸੀਸੀ ਨੇਵੀ ਦੇ ਜਿੰਨੇ ਵੀ ਕੈਂਪ ਲੱਗਦੇ ਸੀਗੇ ਜੀ ਤੁਸੀਂ ਯਕੀਨ ਕਰੋ ਜੀ 600 ਤੋਂ 700 ਬੱਚੇ ਨੂੰ ਮੈਂ ਇਕੱਲਾ ਹੀ ਸੰਭਲ ਲੈਂਦਾ ਸੀਗਾ ਜੀ 700 ਬੱਚੇ ਨੂੰ ਮੈਂ ਇਕੱਲਾ ਹੀ ਕਮਾਂਡ ਦੇ ਦਿੰਦਾ ਸੀਗਾ ਜਿਹੜੇ ਸਾਡੇ ਪਹਿਲਾਂ ਚੀਫ ਕਮਾਂਡਿੰਗ ਅਫਸਰ ਸੀਗੇ ਸਰਬਜੀਤ ਸਿੰਘ ਸੈਣੀ ਜੀ ਸਾਡਾ ਚਿਤਕਾਰਾ ਯੂਨੀਵਰਸਿਟੀ ਦੇ ਵਿੱਚ ਕੈਂਪ ਲੱਗਿਆ ਸੀ ਉਦੋਂ ਮੈਂ ਸੀਟੀਓ ਸੀਗਾ ਨਾਰਮਲ ਇੱਕ ਟੀਚਰ ਦੇ ਬਿਹਾਫ ਤੇ ਮੇਰੀ ਡਿਊਟੀ ਲੱਗੀ ਸੀ ਤੇ ਤੁਸੀਂ ਯਕੀਨ ਕਰਿਓ ਜੀ ਉਹ ਇਨਸਾਨ ਚਲੋ ਬਹੁਤ ਵਧੀਆ ਨੇਕ ਇਨਸਾਨ ਸੀਗੇ ਉਹ ਉਹਨਾਂ ਦੀ ਰੈਟਾਇਰਮੈਂਟ ਹੋ ਗਈ ਸੀ ਉਹ ਆਪਣੇ ਸੀਓ ਸਾਹਿਬ ਸੀਗੇ ਜੀ ਪੰਜਾਬ ਦੇ ਤੇ ਉਹ ਆਪਣਾ ਸਾਰਾ ਹਾਰਡਵਰਕ ਛੱਡ ਕੇ ਜਿੰਨਾ ਵੀ ਉਹਨਾਂ ਦਾ ਰੁਟੀਨ ਦਾ ਕੰਮ ਹੁੰਦਾ ਸੀ ਦਿੱਲੀ ਦਾ ਉਹ ਗਰਾਊਂਡਾਂ ਦੇ ਵਿੱਚ ਜੀ ਉਹਨਾਂ ਨੇ ਮੇਰੇ ਕੋਲ ਸਾਈਕਲ ਤੇ ਹੀ ਆ ਜਾਣਾ ਤੇ ਉਹਨਾਂ ਨੇ ਦੇਖਣਾ ਵੀ ਸਿਮਰਨ ਵਧੀਆ ਕੰਮ ਕਰ ਰਿਹਾ ਕਿਤਨਾ ਕਿਤੇ ਮੈਨੂੰ ਲੱਗਦਾ ਵੀ ਡਿਪਾਰਟਮੈਂਟ ਦਾ ਬਹੁਤ ਜ਼ਿਆਦਾ ਰੋਲ ਹੈ ਜੀ ਮੇਰਾ ਕੰਮ ਕਰ ਦੇਖਦੇ ਹੋਏ ਵੀ ਸਿਮਰਨ ਨੂੰ ਅੱਗੇ ਲੈ ਕੇ ਜਾਈਏ ਤੇ ਯੂਨੀਵਰਸਿਟੀ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ ਮਾਲਕਾਂ ਦਾ ਜੀ ਕਿਉਂਕਿ ਮੇਰੀ ਡੀਲ ਮਾਲਕਾਂ ਨਾਲ ਬਹੁਤ ਵਧੀਆ ਸੀ ਜੀ ਹਾਂਜੀ ਤੁਸੀਂ ਦੇ ਜਿਗ ਨੂੰ ਤੁਸੀਂ ਕਿਸ ਅਹੁਦੇ ਤੇ ਸੀ ਤੁਸੀਂ ਨੇ ਨੀਵੀ ਦੇ ਵਿੱਚ ਹੀ ਮੈਂ ਐਸੋਸੀਏਟ ਐਨ ਸੀ ਸੀ ਅਫਸਰ ਸੀਗਾ ਜੀ ਨੀਵੀ ਨੇਵਲ ਜੁਨਟ ਦਾ ਜੀ ਉਹਦੇ ਵਿੱਚ ਤੁਸੀਂ ਦੇਖ ਲਓ ਜੀ ਵੀ ਮੈਂ 3rd ਅਫੀਸਰ ਸੀਗਾ ਜੀ ਤੇ ਜੇ ਮੈਂ ਜੌਬ ਨਾ ਛੱਡਦਾ ਜੀ ਤਾਂ ਉਹਦੇ ਵਿੱਚ ਕੀ ਸੀਗਾ ਫਿਰ 1 ਸਾਲ ਬਾਅਦ ਪ੍ਰਮੋਸ਼ਨ ਹੋ ਜਾਂਦਾ ਜੀ ਉਹਦੇ ਵਿੱਚ ਫਿਰ ਸੈਕੰਡ ਅਫੀਸਰ ਹੋ ਜਾਂਦਾ ਜੀ ਫਿਰ 2 ਸਟਾਰ ਲੱਗ ਜਾਂਦੇ ਆ ਫਿਰ ਫਸਟ ਅਫੀਸਰ ਬਣ ਜਾਂਦਾ ਫਿਰ ਮਤਲਬ ਕਿ ਇੱਕ ਇੱਕ ਸਟਾਰ ਵਧੀ ਜਾਂਦਾ ਉਦਾਂ ਹੀ ਰੈਂਕ ਵੀ ਵਧੀ ਜਾਂਦਾ ਜੀ 유ਨੀਫਾਰਮ ਦੇ ਉੱਪਰ ਵੀ ਮਤਲਬ ਕਿ 유ਨੀਫਾਰਮ ਦੇ ਵਿੱਚ ਵੀ ਡਿਫਰੈਂਟ ਆਉਂਦਾ ਜੀ ਅਲੱਗ-ਅਲੱਗ 유ਨੀਫਾਰਮ ਫਿਰ ਮਿਲਦੀ ਹੈ ਜੀ ਆਪਾਂ ਨੂੰ ਤੇ ਇਦਾਂ ਦਾ ਸੀ ਜੀ ਹਾਂਜੀ ਲੱਗਦਾ ਵੀ ਉਹ ਜੋਬ ਸੈਕਿੰਡ ਜੋਬ ਸੀ ਕਿਤੇ ਖੇਤਾਂ ਵਿੱਚ ਹੁੰਦੀ ਸੀ ਕਿੱਟੀ ਕਰਦੇ ਹੋ ਦੋਨਾਂ ਚ ਕਿਹੜੀ ਤੁਹਾਨੂੰ ਠੀਕ ਲੱਗਦੀ ਹੈ ਅਸਲ ਵਿੱਚ ਗੱਲ ਇਹ ਸੀ ਜੀ ਦੇਖੋ ਹਰ ਕੋਈ ਇਨਸਾਨ ਚਾਹੁੰਦਾ ਵੀ ਮੈਂ ਸੁੱਖ ਦੀ ਰੋਟੀ ਖਾਵਾ ਹਨਾ ਜੀ ਤੇ ਚਲੋ ਹੁਣ ਤਕਰੀਬਨ ਸਾਰਾ ਬਧੀਆ ਹੀ ਸੀਗਾ ਜੀ ਬੈਠ ਕੇ ਚਲੋ ਬੈਸਦਾ ਜਿਹੜਾ ਸਪੋਰਟਸ ਪਰਸਨ ਆ ਉਹ ਅਣਥੱਕ ਮਿਹਨਤ ਕਰਦਾ ਉਹਦੇ ਲਈ ਜਿਹੜੀ ਖੇਡ ਆ ਜੀ ਇੱਕ ਸੱਟਾਂ ਦਾ ਖੂਹ ਹੁੰਦੀ ਆ ਬੰਦਾ ਸੱਟਾਂ ਖਾ ਖਾ ਕੇ ਅੱਗੇ ਵਧਦਾ ਹਨਾ ਜੀ ਗਿਰ ਗਿਰ ਕੇ ਡਿਗ ਡਿਗ ਕੇ ਸਵਾਰ ਹੁੰਦਾ ਪਰ ਮੇਰਾ ਇਮੀਡੀਏਟਲੀ ਜੋਬ ਛੱਡਣ ਦਾ ਕਾਰਨ ਇਹ ਸੀਗਾ ਜਿਹੜੀ ਆਪਣੀ ਆਰਗੈਨਿਕ ਫਾਰਮਿੰਗ ਹੈ ਜੀ ਫਾਦਰ ਸਾਹਿਬ ਨੇ ਜਿਹੜੀ ਇਹ ਇੰਨੀ ਮਿਹਨਤ ਕੀਤੀ ਹੈ ਜੀ ਆਪਾਂ ਪਿਛਲੇ 14-15 ਸਾਲਾਂ ਤੋਂ ਆਪਣੇ ਖੇਤਾਂ ਦੇ ਵਿੱਚ ਕਦੇ ਅੱਗ ਨਹੀਂ ਲਾਈ ਜੀ ਠੀਕ ਹੈ ਜੀ ਆਪਾਂ ਪ੍ਰਦੂਸ਼ਣ ਰਹਿਤ ਖੇਤੀ ਕਰਦੇ ਆਂ ਜੀ ਕਈ ਕਾਫੀ ਕਿਸਾਨ ਨੇ ਜਿਹੜੇ ਪਿਛਲੇ 1-2 ਸਾਲਾਂ ਤੋਂ ਮਤਲਬ ਕਿ ਪ੍ਰਦੂਸ਼ਣ ਰਹਿਤ ਖੇਤੀ ਕਰਨ ਲੱਗੇ ਨੇ ਵੀ ਅੱਗ ਨਹੀਂ ਲਾ ਰਹੇ ਖੇਤਾਂ ਦੇ ਵਿੱਚ ਤੇ ਉਹ ਮੇਰੇ ਫਾਦਰ ਸਾਹਿਬ ਦਾ ਇੱਕ ਕਹਿਣਾ ਸੀਗਾ ਉਹ ਹੁਣ ਵੀ ਕਲਿੱਪਾਂ ਉਹਨਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਮਤਲਬ ਕਿ ਜਿੰਨੇ ਵੀ ਅਲੱਗ-ਅਲੱਗ ਡਿਪਾਰਟਮੈਂਟ ਨੇ ਉੱਥੇ ਚੱਲਦੀਆਂ ਹੁੰਦੀਆਂ ਨੇ ਉਹ ਕਹਿੰਦੇ ਹੁੰਦੇ ਨੇ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਹਨਾ ਜੀ ਵੀ ਮਤਲਬ ਕਿ ਆਪਾਂ ਪ੍ਰਦੂਸ਼ਣ ਰਹਿਤ ਖੇਤੀ ਕਰਦੇ ਆਂ ਜੀ ਇੱਕ ਪਾਣੀ ਬਚਾ ਰਹੇ ਆਂ ਜੀ ਜ਼ਿਆਦਾ ਤੋਂ ਜ਼ਿਆਦਾ ਆਪਣੇ ਡ੍ਰਿਪ ਸਿਸਟਮ ਵੀ ਲੱਗੇ ਹੋਇਆ ਖੇਤ ਦੇ ਵਿੱਚ ਦੇ ਮੁੱਦੇ ਤੇ ਆਪਾਂ ਇਹ ਆਈਏ ਜੀ ਮੇਰਾ ਜੌਬ ਛੱਡਣ ਦਾ ਕਾਰਨ ਇਹੀ ਸੀਗਾ ਜੀ ਵੀ ਜਿਹੜੀ ਆਰਗੈਨਿਕ ਫਾਰਮਿੰਗ ਆ ਫਾਦਰ ਸਾਹਿਬ ਦੇ ਨਾਲ ਬਹੁਤ ਡਿਪਾਰਟਮੈਂਟ ਖੇਤੀਬਾੜੀ ਡਿਪਾਰਟਮੈਂਟ ਹੋ ਗਿਆ ਜੀ ਠੀਕ ਆ ਜੀ ਬਹੁਤ ਕਿਸਾਨ ਵੀਰ ਹੋ ਗਏ ਜੀ ਅਦਰ ਸਟੇਟਾਂ ਦੇ ਤੇ ਲੱਗ ਲੱਗ ਜ਼ਿਲ੍ਹਿਆਂ ਦੇ ਕਿਸਾਨ ਵੀਰ ਜੁੜੇ ਹੋਏ ਸੀਗੇ ਜੀ ਜਿਵੇਂ ਹਰਿਆਣਾ ਹਰਿਆਣਾ ਸਟੇਟ ਤੋਂ ਵੀ ਕਿਸਾਨ ਬਹੁਤ ਜੁੜੇ ਹੋਏ ਸੀਗੇ ਜੀ ਤੇ ਉਹਦਾ ਕਾਰਨ ਇਹ ਸੀਗਾ ਵੀ ਉਹ ਜਿਹੜਾ ਸਰਕਲ ਹੈ ਜੀ ਉਹ ਉਦਾਂ ਹੀ ਵਰਕਰ ਆ ਰਹੇ ਕਿਉਂਕਿ ਇੱਕ ਜੌਬ ਦੇ ਵਿੱਚ ਸੀਗਾ ਵੀ 8 ਘੰਟੇ ਤੁਸੀਂ ਉੱਥੇ ਫਿਕਸ ਹੋ ਜੀ 8 ਘੰਟੇ ਤੁਸੀਂ ਜੌਬ ਤੋਂ ਮਤਲਬ ਕਿ ਨਹੀਂ ਉਹ ਕਰ ਸਕਦੇ ਹਨਾ ਜੀ ਦੂਜਾ ਜਿਹੜਾ ਤੁਹਾਨੂੰ ਪਤਾ ਜੀ ਆਰਮੀ ਦਾ ਸਿਸਟਮ ਬਹੁਤ ਜ਼ਿਆਦਾ ਸਟ੍ਰਿਕਲੀ ਹੁੰਦਾ ਜੇ ਆਪਣਾ 10 ਦਿਨ ਦਾ ਕੈਂਪ ਲੱਗਦਾ ਤਾਂ ਤੁਹਾਨੂੰ 10 ਦਿਨ ਕੁਝ ਵੀ ਹੋਵੇ ਉਹ ਤੁਸੀਂ 10 ਦਿਨ ਛੁੱਟੀ ਨਹੀਂ ਲੈ ਸਕਦੇ ਉਹਦੇ ਵਿੱਚ ਇੱਕ ਜਾਂ ਦੋ ਦਿਨ ਦੀ ਛੁੱਟੀ ਮਿਲਦੀ ਹੈ ਜੀ ਤੁਹਾਨੂੰ ਪਰ ਤੁਹਾਨੂੰ ਟਾਈਮ ਟੂ ਟਾਈਮ ਉੱਥੇ ਪਹੁੰਚਣਾ ਪੈਂਦਾ ਕਿਉਂਕਿ ਬੱਚਿਆਂ ਦੀ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਹੁੰਦੀ ਹੈ ਜੀ ਜਿਹੜਾ ਪਲੂਜੀ ਜਿਹੜਾ ਝਾੜ ਹੈ ਜਿਹੜੇ ਆਰਗੈਨਿਕ ਤੁਸੀਂ ਖੇਤੀ ਕਰਦੇ ਜਿਹੜਾ ਝਾੜ ਵੱਧ ਹੈ ਜਾਂ ਘੱਟ ਹੈ ਇਹਦਾ ਕੀ ਫਰਕ ਇਹਦੇ ਹੋ ਜਾਏਗਾ ਜੀ ਜਿਹੜੀ ਆਪਣੀ ਆਰਗੈਨਿਕ ਫਾਰਮਿੰਗ ਹੈ ਜੀ ਇਹਦੇ ਵਿੱਚ ਜਿਹੜਾ ਕਣਕ ਦਾ ਦੇਖੋ ਜੀ ਜਿਹੜਾ ਚਪਾਤੀ ਨੰਬਰ 1 ਹੈ ਜੀ ਇਹਦਾ ਤਾਂ 12 ਤੋਂ 13 ਕੁਇੰਟਲ ਝਾੜ ਰਹਿੰਦਾ ਜੀ ਠੀਕ ਹੈ ਜੀ ਤੇ ਜਿਹੜੀ ਸੋਨਾ ਮੋਤੀ ਕਣਕ ਆਪਾਂ ਪੈਦਾ ਕਰਦੇ ਆ ਜੀ ਉਹਦਾ 5 ਤੋਂ 5.5 ਕੁਇੰਟਲ ਹੀ ਝਾੜ ਰਹਿੰਦਾ ਜੀ ਤੇ ਜਿਹੜੀ ਆਪਾਂ ਜੀਰੋ ਕਨੋਲਾ 7 ਨੰਬਰ ਸਰੋਂ ਦੀ ਪੈਦਾਵਾਰ ਕਰਦੇ ਆਂ ਜੀ ਉਹਦਾ ਆਪਣਾ 5 ਤੋਂ 5.5 6 ਤੱਕ ਝਾੜ ਰਹਿੰਦਾ ਜੀ ਤੇ ਬਾਕੀ ਜਿਹੜੀ ਹਲਦੀ ਆ ਜੀ ਉਹਦਾ ਆਪਾਂ ਨੇ ਕਦੇ ਮੈਂ ਕਦੇ ਉਹ ਨਹੀਂ ਦੇਖਿਆ ਜੀ ਬਣਾ ਝਾੜ ਕੱਢ ਕੇ ਨਹੀਂ ਦੇਖਿਆ ਜੀ ਕਿੰਨਾ ਨਿਕਲਦਾ ਕਿਉਂਕਿ ਆਪਣੇ ਕੋਲ ਪੰਜਾਬ ਨੰਬਰ 1 ਹੋ ਗਿਆ ਜੀ ਸੁਗੰਧ ਹਲਦੀ ਹੋਗੀ ਜੀ ਤੇ ਇਹ ਹਲਦੀਆਂ ਹੁੰਦੀਆਂ ਨੇ ਜੀ ਅੰਬਾ ਹਲਦੀ ਹੋਗੀ ਜੀ ਤੇ ਆਪਾਂ ਇਹਨਾਂ ਦਾ ਪ੍ਰੋਸੈਸਿੰਗ ਕਰਕੇ ਪਾਊਡਰ ਹੀ ਸੇਲ ਕਰ ਦੰਨੇ ਆ ਜੀ ਪਰ ਝਾੜ ਦਾ ਫਰਕ ਤਾਂ ਬਹੁਤ ਪੈਂਦਾ ਜੀ ਪਰ ਉਸ ਦੇ ਅਕੋਰਡਿੰਗ ਜਿਹੜੀ ਆਪਣੀ ਜਿਹੜਾ ਰੇਟ ਹੈ ਦਾ ਰੇਟ ਵੀ ਆਪਾਂ ਨੂੰ ਵਧੀਆ ਮਤਲਬ ਕਿ ਪ੍ਰਾਈਸ ਵੀ ਵਧੀਆ ਤੇ ਸੇਲ ਹੁੰਦੀ ਹੈ ਜੀ ਦੂਜੀ ਇਹਦੀ ਇਹ ਆਪਾਂ ਨੂੰ ਪ੍ਰੋਬਲਮ ਨਹੀਂ ਆਉਂਦੀ ਜੀ ਆਪਾਂ ਨੂੰ ਕਿਸੇ ਨੂੰ ਕਹਿਣਾ ਨਹੀਂ ਪੈਂਦਾ ਵੀ ਅਸੀਂ ਆਰਗੈਨਿਕ ਫਾਰਮਿੰਗ ਕਰਦੇ ਆਂ ਵੀ ਤੁਸੀਂ ਸਾਡੇ ਤੋਂ ਮਤਲਬ ਕਿ ਕਣਕ ਲਾਓ ਜੀ ਤੇ ਆਪਣੀ ਆਟੋਮੈਟਿਕ ਕਣਕ ਕਿਸਾਨ ਵੀਰ ਨੇ ਜਿਹੜੇ ਹੋਰ ਮਿੱਤਰ ਭਾਈ ਜਾਰਾ ਜੀ ਆਪਣਾ ਆਪਣੇ ਤੋਂ ਫਾਰਮ ਤੋਂ ਹੀ ਕਣਕ ਆਪਣੀ ਲੈ ਜਾਂਦੇ ਨੇ ਜੀ ਆਪਾਂ ਪੈਕਿੰਗ ਕਰਾ ਕੇ ਵਧੀਆ ਤਰੀਕੇ ਨਾਲ ਉਹਨੂੰ ਸਾਫ ਸਫਾਈਆ ਕਰਕੇ ਦੀ ਪੱਖੇ ਲਗਾ ਕੇ ਤਿੰਨ ਚਾਰ ਫਿਰ ਉਹ ਆਪਾਂ ਸੇਲ ਕਰਦੇ ਆਂ ਜੀ ਜੀ ਕਹਿੰਦਾ ਮਤਲਬ ਵੀ ਤੁਹਾਡੇ ਕੋਲ ਆਪਣੇ ਆਪ ਹੀ ਪਹੁੰਚ ਜਾਂਦੇ ਨੇ ਹਾਂਜੀ ਹਾਂਜੀ ਆਪਣੇ ਆਪ ਪਹੁੰਚ ਜਾਂਦੇ ਨੇ ਜੀ ਕਿਸੇ ਵੀਰ ਨੂੰ ਬੀਡ ਕਰਾਸ ਲਈ ਕਣਕ ਚਾਹੀਦੀ ਆ ਆਪਣੇ ਕੋਲ ਗੰਡੋਆ ਖਾਦ ਵੀ ਹੁੰਦੀ ਆ ਜੀ ਆਪਾਂ ਬਰਮਿੰਗ ਕੰਪੋਸਟ ਆਪਣੇ ਘਰ ਦੀ ਤਿਆਰ ਕਰਦੇ ਆ ਜੀ ਸਾਹੀਵਾਲ ਗਾਮਾ ਰੱਖੀਆਂ ਹੋਈਆਂ ਨੇ ਜੀ ਆਪਣੇ ਕੋਲ ਸਤੇ ਮਾਰਵਾੜੇ ਘੋੜੇ ਘੂੜੀਆਂ ਘੂੜੀਆਂ ਰੱਖੀਆਂ ਹੋਈਆਂ ਨੇ ਸੌਰੀ ਤੇ ਉਹਨਾਂ ਦੀ ਰਹੈਲ ਖੂਨ ਤੋਂ ਆਪਾਂ ਜਿਹੜੀ ਬਰਮਿੰਗ ਕੰਪੋਸਟ ਆ ਉਹ ਤਿਆਰ ਕਰਦੇ ਆ ਜੀ ਤੇ ਆਪਣੇ ਕੋਲ ਅੰਟਾਲੀਅਨ ਨਸਲ ਦੇ ਕੇਜੂ ਨੇ ਜੀ ਜਿਹੜੇ ਬਰਮਿੰਗ ਕੰਪੋਸਟ ਜਿਹੜੀ ਉਹਦਾ ਪ੍ਰੋਸੈਸਿੰਗ ਕਰਦੇ ਨੇ ਜੀ ਖਾਦ ਦਾ ਤੇ ਉਹਦਾ ਹੀ ਛੜਕਾ ਆਪਾਂ ਆਪਣੇ ਖੇਤ ਅਕੀਰ ਵਿੱਚ ਇੱਕ ਸਵਾਲ ਰੂਗਾ ਜਿਹੜੇ ਕਿਸਾਨ ਫਸਲੀ ਚੱਕਰ ਵਿੱਚ ਪਏ ਨੇ ਹਾਂਜੀ ਪਹਿਲੀ ਝੋਨਾ ਕਣਕ ਝੋਨਾ ਕਣਕ ਦੇ ਚੱਕਰ ਚ ਪਏ ਨੇ ਹਾਂਜੀ ਉਹਨਾਂ ਲਈ ਕੀ ਮੈਸੇਜ ਹੋਊਗਾ ਜਾਂ ਕੀ ਉਹ ਤੁਹਾਡੇ ਕੋਲ ਇੱਥੇ ਆ ਸਕਦੇ ਨੇ ਤੁਹਾਡੇ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਨੇ ਹਾਂਜੀ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਨਹੀਂ ਹੈ ਜੀ ਮੇਰੀ ਇੱਕ ਬੇਨਤੀ ਹੈ ਜੀ ਮੇਰੀ ਬੇਨਤੀ ਇਹ ਹੈ ਜੀ ਵੀ ਜਿੰਨੇ ਵੀ ਆਪਣੇ ਕਿਸਾਨ ਵੀਰ ਨੇ ਸਾਰੇ ਸਤਿਕਾਰਯੋਗ ਨੇ ਜੀ ਤੇ ਮੇਰੀ ਤਰ੍ਹਾਂ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਜੀ ਵੀ ਜੇ ਆਪਾਂ ਜ਼ਿਆਦਾ ਨਹੀਂ ਤਾਂ ਘੱਟ ਤੋਂ ਘੱਟ ਆਪਣੇ ਘਰ ਜੋਗੀ ਜਿੰਨਾ ਆਪਣਾ ਪਰਿਵਾਰ ਹੈ ਜੀ ਉਸ ਦੇ ਅਕੋਰਡਿੰਗ ਆਪਾਂ ਆਪਣੇ ਘਰ ਜੋਗੀਆਂ ਸਬਜ਼ੀਆਂ ਹੋਗੀਆਂ ਜੀ ਕਣਕ ਹੋਗੀ ਜੀ ਤੇ ਬਾਸਮਤੀ ਚਾਵਲ ਹੋਗੇ ਜੀ ਸਰੋਂ ਹੋਗੀ ਜੀ ਇਹ ਆਪਣੇ ਘਰ ਜੋਗਾ ਆਪਾਂ ਜ਼ਰੂਰ ਅਗਾਈਏ ਜੀ ਠੀਕ ਹੈ ਜੀ ਕਿਉਂਕਿ ਜੇ ਆਪਣੇ ਜਿਹੜੇ ਆਪਣੇ ਪਰਿਵਾਰ ਨੇ ਜੀ ਅੱਗੇ ਜਿਵੇਂ ਬੱਚੇ ਨੇ ਜੀ ਜੀ ਉਹਨਾਂ ਨੂੰ ਸ਼ੁਰੂ ਤੋਂ ਆਪਾਂ ਵਧੀਆ ਖਾਣਾ ਪੀਣਾ ਦਵਾੰਗੇ ਜੀ ਤਾਂ ਮੈਨੂੰ ਲੱਗਦਾ ਵੀ ਆਪਾਂ ਚੰਗੀ ਸਿਹਤ ਮਾਣ ਸਕਦੇ ਹਾਂ ਜੀ ਜਿਵੇਂ ਕਿ ਹੁਣ ਤੁਸੀਂ ਦੇਖੋ ਵੀ ਮੈਂ ਤਕਰੀਬਨ ਪਹਿਲੇ ਦਿਨ ਤੋਂ ਲੈ ਕੇ ਜੀ ਅੱਜ ਤੱਕ ਮੈਨੂੰ ਇਹ ਨਹੀਂ ਪਤਾ ਵੀ ਸਿਰ ਦੇ ਵਿੱਚ ਦਰਦ ਕਿੱਦਾਂ ਹੁੰਦਾ ਹੁੰਦਾ ਠੀਕ ਹੈ ਜੀ ਚਲੋ ਮੈਂ ਸਪੋਰਟਸਮੈਨ ਵੀ ਰਿਹਾ ਜੀ ਗੇਮ ਦੇ ਵਿੱਚ ਵੀ ਮੈਨੂੰ ਅੱਜ ਤੱਕ ਇਹ ਨਹੀਂ ਪਤਾ ਵੀ ਜਿਵੇਂ ਆਪਾਂ ਆਮੇ ਸੁਣਦੇ ਆ ਛੋਟਾ ਜਿਹਾ ਬੱਚਾ ਹੀ ਕਹਿ ਦਿੰਦਾ ਵੀ ਮੇਰਾ ਸਿਰ ਦੁਖਦਾ ਜੀ ਮੈਨੂੰ ਇਹ ਨਹੀਂ ਪਤਾ ਜੀ ਅੱਜ ਤੱਕ ਵੀ ਵੀ ਸਿਰ ਕਿਵੇਂ ਦੁਖਦਾ ਹੁੰਦਾ ਜੀ ਠੀਕ ਹੈ ਤੇ ਦੂਜਾ ਜਿਵੇਂ ਕਹਦਣਾ ਹੈ ਪੇਟ 'ਚ ਦਰਦ ਹੋਣ ਲੱਗ ਗਿਆ ਜੀ ਮੇਰੀ ਢੂਹੀ ਦੁਖਦੀ ਆ ਜਿਵੇਂ ਬੱਚੇ ਨਾਰਮਲ ਕਹਿੰਦੇ ਆ ਜੀ ਜਾਂ ਆਮ ਆਪਾਂ ਨਾਰਮਲ ਸੁਣਦੇ ਆਂ ਮੈਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਹੈਗਾ ਜੀ ਵੀ ਦਰਦ ਪੇਟ ਦੇ ਵਿੱਚ ਪੇਟ ਕਾਤੇ ਦੁਖਣਾ ਹਾਂ ਚਲੋ ਕਿ ਵੀ ਜੋਰ ਵਾਲੀ ਚੀਜ਼ ਚੱਕ ਲਈ ਹਨਾ ਜੀ ਉਹ ਗੱਲ ਵੱਖਰੀ ਆ ਪਰ ਜਿਵੇਂ ਆਪਾਂ ਹੁਣ ਫਾਸਟ ਫੂਡਸ ਫਾਸਟ ਫੂਡ ਖਾ ਕੇ ਜੀ ਜਾਂ ਆਪਾਂ ਫੋਨ ਜ਼ਿਆਦਾ ਯੂਜ਼ ਕਰਕੇ ਆਪਣੇ ਜਦੋਂ ਜ਼ਿਆਦਾ ਲੋਡ ਪੈਂਦਾ ਹਨਾ ਜੀ ਤਾਂ ਨਹੀਂ ਨਾਰਮਲ ਹੈ ਜੇ ਆਪਾਂ ਦਾ ਨੇਚਰਲ ਖਾਣਾ ਪੀਣਾ ਹੋਊਗਾ ਨੇਚਰਲ ਦੁੱਧ ਹੋਊਗਾ ਜੀ ਤਾਂ ਆਪਾਂ ਇਹ ਚੀਜ਼ਾਂ ਤੋਂ ਬਚ ਸਕਦੇ ਹਾਂ ਜੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਆਪਾਂ ਵਧੀਆ ਤਰੀਕੇ ਨਾਲ ਬਚਾ ਸਕਦੇ ਹਾਂ ਜੀ ਇਹੋ ਸਵਾਲ ਕਾਫੀ ਨਹੀਂ ਜੀ ਆਪਣੇ ਇਲਾਕੇ ਦੀ ਗੱਲ ਕਰੀਏ ਦਾਵੇ ਲੋਕ ਬਹੁਤ ਕਰਦੇ ਨੇ ਕਿ ਆਰਗੇਨਿਕ ਹੈ ਕਿ ਆਪਣੇ ਇਲਾਕੇ ਦੇ ਵਿੱਚ ਕਿੰਨੇ ਕੁ ਕਿਸਾਨ ਨੇ ਤੁਸੀਂ ਹੋਗੇ ਕਿ ਕਿੰਨੇ ਕੁ ਲੋਕ ਜਿਹੜੀ ਆਰਗੇਨਿਕ ਖੇਤੀ ਕਰਦੇ ਹਾਂ ਹਾਂ ਚਲੋ ਆਪਾਂ ਆਪਾਂ ਮੰਨਦੇ ਹਾਂ ਜੀ ਕਿਸਾਨ ਵੀਰ ਖੇਤੀ ਕਰਦੇ ਹੋਣਗੇ ਜੀ ਜਿਵੇਂ ਤੁਸੀਂ ਕਿਹਾ ਜੀ ਕਹਿੰਦੇ ਨੇ ਵੀ ਹਾਂ ਜੀ ਅਸੀਂ ਆਰਗੇਨਿਕ ਖੇਤੀ ਕਰਦੇ ਹਾਂ ਵਧੀਆ ਗੱਲ ਆ ਜੀ ਕਰਦੇ ਹੋਣਗੇ ਪਰ ਜਦੋਂ ਆਪਣੇ ਚੀਫ ਸਾਹਿਬ ਨੇ ਜੀ ਮੈਨੂੰ ਦੋ ਦੋ ਤਿੰਨ ਮਹੀਨੇ ਪਹਿਲਾਂ ਚਲੋ ਉੱਥੇ ਮੀਟਿੰਗ ਹੋਈ ਆਪਾਂ ਨੇ ਨਾ ਇੱਕ ਰੂਮ ਲੈਣਾ ਸੀ ਉਹਨਾਂ ਤੋਂ ਜੀ ਅਨਾਜ ਮੰਡੀ ਦੇ ਵਿੱਚ ਵੀ ਉੱਥੇ ਰੱਖ ਕੇ ਆਪਣਾ ਸਮਾਨ ਜਿਹੜਾ ਹੋਰ ਕਿਸਾਨ ਵੀਰ ਛੋਟੇ ਵੀਰ ਨੇ ਵੀ ਜਿਨ੍ਹਾਂ ਨੂੰ ਸਮਾਨ ਵੇਚਣ ਦੇ ਵਿੱਚ ਦਿੱਕਤ ਆਉਂਦੀ ਆ ਅਨਾਜ ਵੀ ਉੱਥੇ ਚਲੋ ਇੱਕ ਦੁਕਾਨ ਪ੍ਰੋਵਾਈਡ ਕੀਤੀ ਜਾਵੇ ਤਾਂ ਤੁਸੀਂ ਯਕੀਨ ਕਰਿਓ ਜੀ ਉੱਥੇ ਅਸੀਂ 15 ਤੋਂ 20 ਕਿਸਾਨ ਸੀਗੇ ਜੀ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਿੱਚ ਤੇ ਮੈਨੂੰ ਇਸ ਚੀਜ਼ ਦਾ ਮਾਣ ਆ ਜੀ ਵੀ ਮੇਰੇ ਫਾਦਰ ਸਾਹਿਬ ਦੀ ਕਮਾਈ ਆ ਜੀ ਇਹ ਵੀ ਉੱਥੇ ਸਭ ਤੋਂ ਜ਼ਿਆਦਾ ਫਤੇਗੜ ਸਾਹਿਬ ਜ਼ਿਲ੍ਹੇ ਦੇ ਵਿੱਚ ਆਰਗੈਨਿਕ ਫਾਰਮਿੰਗ ਤੇ ਬਫਰ ਜ਼ੋਨ ਦੇ ਵਿੱਚ ਜਿਹੜੀ ਆਰਗੈਨਿਕ ਫਾਰਮਿੰਗ ਹੈ ਜੀ ਉਹ ਸਿਰਫ ਆਪਾਂ ਆਪਣੇ ਪੁੱਲਰ ਆਰਗੇਨਿਕ ਫਾਰਮ ਤੇ ਹੀ ਕਰ ਰਹੇ ਹਾਂ ਜੀ। ਅ ਸਰ ਜੀ ਜਿੱਦਾਂ ਕਿ ਤੁਸੀਂ ਪ੍ਰਦੂਸ਼ਣ ਰਹਿਤ ਖੇਤੀ ਕਰਦੇ ਹੋ ਤੁਸੀਂ ਕਦੀ ਕਿਸੇ ਅਦਾਰੇ ਨੇ ਕਿਸੇ ਸੰਸਥਾ ਨੇ ਜਾਂ ਗਵਰਨਮੈਂਟ ਨੇ ਤੁਹਾਨੂੰ ਇਹਦੇ ਲਈ ਸਨਮਾਨਿਤ ਕੀਤਾ? ਹਾਂ ਜੀ ਬਿਲਕੁਲ ਜੀ ਆਪਣੇ ਕੋਲ ਜੀ ਮੈਂ ਤੁਹਾਨੂੰ ਦੱਸਦਾ ਵੀ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਜੀ ਤੇ ਲਗ ਲਗ ਅਦਾਰਿਆਂ ਵੱਲੋਂ ਸਰਕਾਰ ਵੱਲੋਂ ਜੀ ਆਪਾਂ ਨੂੰ ਪ੍ਰਦੂਸ਼ਣ ਰਹਿਤ ਖੇਤੀ ਦੇ ਸਰਟੀਫਿਕੇਟ ਨੇ ਜਿਹੜੇ ਪ੍ਰੋਵਾਈਡ ਹੁੰਦੇ ਨੇ ਜੀ ਹਰ ਸਾਲ ਆਪਣਾ ਨਵਾਂ ਸਰਟੀਫਿਕੇਟ ਬਣ ਕੇ ਆਉਂਦਾ ਜੀ। ਤੇ ਡਿਪਾਰਟਮੈਂਟ ਵੱਲੋਂ ਜੀ ਉਸ ਤੋਂ ਬਾਅਦ ਆਪਣਾ ਪਾਣੀ ਬਚਾਉਣ ਦਾ ਜਿਹੜਾ ਡ੍ਰਿਪ ਸਿਸਟਮ ਲੱਗਿਆ ਹੋਇਆ ਜੀ ਉਹਦਾ ਵੀ ਆਪਾਂ ਨੂੰ ਪਾਣੀ ਦੀ ਬਚਤ ਦਾ ਵੀ ਆਪਾਂ ਨੂੰ ਜਿਹੜਾ ਅਵਾਰਡ ਆ ਉਹ ਮਿਲਦਾ ਰਹਿੰਦਾ ਜੀ ਤੇ ਬਾਕੀ ਸਮੇਂ-ਸਮੇਂ ਸਰ ਜਿਹੜੀਆਂ ਲੱਗ-ਲੱਗ ਅਥਾਰਟੀਆਂ ਨੇ ਐਗਰੀਕਲਚਰ ਡਿਪਾਰਟਮੈਂਟ ਦੇ ਮਤਲਬ ਕਿ ਜਿੰਨੇ ਵੀਆਂ ਸੰਸਥਾ ਨੇ ਜੀ ਉਹ ਲੱਗ ਸਮੇਂ-ਸਮੇਂ ਸਰ ਆਪਣੀਆਂ ਹਾਜ਼ਰੀਆਂ ਆਪਣੀਆਂ ਸੈਵਾਵਾਂ ਆਪਣੇ ਫਾਰਮ ਤੇ ਨਿਭਾਉਂਦੇ ਰਹਿੰਦੇ ਨੇ ਟ੍ਰਾਇਲ ਲਗਾਉਂਦੇ ਰਹਿੰਦੇ ਨੇ ਜੀ ਆਪਾਂ ਤੋਂ ਜਿਹਦੇ ਨਾਲ ਮਤਲਬ ਕਿ ਆਪਣਾ ਤਜਰਬਾ ਹੋਰ ਜ਼ਿਆਦਾ ਵੱਧਦਾ ਜੀ ਅੱਗੇ